ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਦੇ ਘਰਾਂ ਵਿੱਚ ਖੁਸ਼ ਤੇ ਤੰਦਰੁਸਤ ਹੋਵੋਗੇ। ਤੇ ਅੱਜ ਸਵੇਰੇ ਸਵੇਰੇ ਬਹੁਤ ਜ਼ਿਆਦਾ ਬੱਦਲ ਹੋਇਆ ਹੋਇਆ ਸੀਗਾ ਤੇ ਕਾਫੀ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਵਾ। ਤੇ ਇੱਧਰ ਆਪਾਂ ਸਵੇਰੇ ਸਵੇਰੇ ਆਲੂ ਦੀ ਸਬਜ਼ੀ ਬਣਾਉਣ ਲੱਗੇ ਸੀਗੇ। ਇਹ ਛੇਤੀ ਵੀ ਬਣ ਜਾਂਦੀ ਆ ਤੇ ਨਾਲੇ ਸਵਾਦ ਵੀ ਲੱਗਦੀ ਆ, ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ। ਤੇ ਵੈਸੇ ਵੀ ਅੱਜ ਕੱਲ੍ਹ ਬਾਰਿਸ਼ ਦੇ ਮੌਸਮ ਕਰਕੇ ਸਬਜ਼ੀਆਂ ਜਿਹੜੀਆਂ ਬਹੁਤ ਜ਼ਿਆਦਾ ਮਹਿੰਗੀਆਂ ਹੋ ਚੁੱਕੀਆਂ ਨੇ। ਹਰ ਇੱਕ ਸਬਜ਼ੀ ਦੀ ਰੇਟ ਬਹੁਤ ਜ਼ਿਆਦਾ ਜਿੱਦਾਂ ਮਹਿੰਗੇ ਹੋ ਚੁੱਕੇ ਨੇ। ਤੇ ਇਹ ਵਾਲੀ ਜਿੱਦਾਂ ਆਲੂ ਤਾਂ ਆਪਾਂ ਨੂੰ ਫਿਰ ਵੀ ਸਸਤੇ ਮਿਲ ਜਾਂਦੇ ਨੇ ਤੇ ਸਬਜ਼ੀ ਨਾਲੇ ਵਧੀਆ ਬਣਦੀ ਆ, ਨਾਲੇ 2 ਮਿੰਟ 'ਚ ਬਣ ਜਾਂਦੀ ਆ ਛੇਤੀ। ਆਲੂਆਂ ਨੂੰ ਕੱਟ ਲੈਣਾ ਵਾ ਆਪਾਂ, ਕੱਟ ਕੇ ਤੇ ਚੰਗੀ ਤਰ੍ਹਾਂ ਧੋ ਲੈਣਾ ਵਾ ਤੇ ਪਿਆਜ਼ਾਂ ਨੂੰ ਵੀ ਕੱਟ ਲੈਣਾ ਵਾ, ਛੋਟੇ ਛੋਟੇ ਕੱਟ ਲੈਣੇ ਆ ਪਿਆਜ਼ ਵੀ। ਤੇ ਇੱਧਰ ਆਪਾਂ ਨਾਲ ਹੀ ਟਮਾਟਰ ਵੀ ਕੱਟ ਲੈਣੇ ਆ ਤੇ ਥੋੜ੍ਹਾ ਜਿਹਾ ਅਦਰਕ ਤੇ ਹਰੀਆਂ ਮਿਰਚਾਂ। ਤੇ ਤੁਹਾਨੂੰ ਜਿੱਦਾਂ ਵਧੀਆ ਲੱਗਦਾ ਵਾ, ਤੁਸੀਂ ਜੇ ਇਹਨਾਂ 'ਚ ਕੋਈ ਚੀਜ਼ ਨਹੀਂ ਪਾਣੀ ਤਾਂ ਤੁਸੀਂ ਛੱਡ ਵੀ ਸਕਦੇ ਹੋ ਉਹਨੂੰ। ਤੇ ਵੈਸੇ ਸਾਰੀਆਂ ਚੀਜ਼ਾਂ ਪਰ ਤੜਕਾ ਬਹੁਤ ਸਵਾਦ ਲੱਗਦਾ, ਫਿਰ ਸਬਜ਼ੀ ਹੋਰ ਵੀ ਸਵਾਦ ਲੱਗਦੀ ਆ। ਤੇ ਇੱਧਰ ਇੱਕ ਪਾਸੇ ਆਪਾਂ ਕੜਾਹੀ 'ਚ ਤੇਲ ਗਰਮ ਹੋਣਾ ਧਰਤਾ ਸੀਗਾ ਤੇ ਉਹਦੇ ਵਿੱਚ ਜੀਰਾ ਪਾ ਲੈਣਾ ਵਾ ਪਹਿਲਾਂ ਆਪਾਂ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਨਾਲ ਦਿੱਤੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਸਾਡੇ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਉਸ ਤੋਂ ਬਾਅਦ ਆਪਾਂ ਤੇਲ ਗਰਮ ਹੋ ਗਿਆ ਸੀ, ਜੀਰਾ ਵੀ ਵਿੱਚ ਭੁੰਨਿਆ ਗਿਆ ਸੀ ਤੇ ਉਸ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਤੇ ਪਿਆਜ਼ ਪਾ ਦੇਣਾ ਵਿੱਚ, ਜਿਹੜਾ ਆਪਾਂ ਤੜਕੇ ਲਈ ਕੱਟਿਆ ਸੀਗਾ। ਉਸ ਤੋਂ ਬਾਅਦ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਜਦੋਂ ਪਿਆਜ਼ ਤੇ ਹਰੀਆਂ ਮਿਰਚਾਂ ਭੁੰਨੀਆਂ ਜਾਣ, ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਟਮਾਟਰ ਨੂੰ ਵੀ ਪਾ ਦੇਣਾ ਵਾ ਤੇ ਫਿਰ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਆਪਾਂ ਉਹਨੂੰ ਤੜਕੇ ਦੇ ਨਾਲ ਭੁੰਨ ਲੈਣਾ ਵਾ।
ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਸਾਰੇ ਮਸਾਲੇ ਪਾ ਦੇਣੇ ਆ, ਨਮਕ, ਧਨੀਆ ਪਾਊਡਰ ਤੇ ਲਾਲ ਮਿਰਚ ਪਾਊਡਰ ਥੋੜ੍ਹਾ ਜਿਹਾ। ਬਾਕੀ ਹਰੀਆਂ ਮਿਰਚਾਂ ਪਾਈਆਂ ਸੀ, ਜੇ ਸਕਿੱਪ ਕਰਨਾ ਚਾਹੁੰਦੇ ਤਾਂ ਸਕਿੱਪ ਵੀ ਕਰ ਸਕਦੇ ਹੋ। ਤੇ ਵਿੱਚ ਆਪਾਂ ਹਲਦੀ ਵੀ ਪਾ ਦੇਣੀ ਆ ਸਾਰੇ ਮਸਾਲੇ ਪਾ ਕੇ। ਨਾਲ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਤੁਸੀਂ ਵਿੱਚ ਐਡ ਕਰ ਸਕਦੇ ਹੋ, ਉਹਦਾ ਵੀ ਫਲੇਵਰ ਵਧੀਆ ਆਉਂਦਾ ਵਾ। ਸਾਰੇ ਮਸਾਲੇ ਜਦੋਂ ਚੰਗੀ ਤਰ੍ਹਾਂ ਭੁੰਨੇ ਜਾਣ ਤੇ ਆਪਣਾ ਤੜਕਾ ਚੰਗੀ ਤਰ੍ਹਾਂ ਲੱਗ ਜੇ, ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਆਲੂ ਪਾ ਦੇਣੇ ਆ ਤੇ ਉਹਨਾਂ ਨੂੰ ਫਿਰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ ਵਾ ਤਾਂ ਕਿ ਆਲੂ ਪੱਕ ਜਾਣ ਚੰਗੀ ਤਰ੍ਹਾਂ। ਤੇ ਇੱਧਰ ਇੱਕ ਪਾਸੇ ਫਿਰ ਮੈਂ ਆਟਾ ਵੀ ਗੁੰਨ੍ਹਣ ਲੱਗ ਪਈ ਸੀਗੀ ਰੋਟੀ ਬਣਾਉਣ ਲਈ। ਤੇ ਹਲੇ ਸਵੇਰ ਦਾ ਹੀ ਟਾਈਮ ਆ, ਵੈਸੇ ਵੀ ਬੱਦਲਾਂ ਕਰਕੇ ਸਾਰੀ ਦਿਨ ਮੀਂਹ ਪੈਂਦਾ ਰਹਿੰਦਾ ਵਾ ਤੇ ਕਾਫੀ ਦੇਰ ਹੋ ਗਈ ਕੱਪੜੇ ਵੀ ਜਿੱਦਾਂ ਧੋ ਨਹੀਂ ਹੋਏ ਹੈਗੇ ਤੇ ਬਹੁਤ ਔਖਾ ਹੋਇਆ ਪਿਆ ਵਾ ਮੀਂਹ ਕਰਕੇ।
ਤੇ ਇੱਧਰ ਮੈਂ ਆਟਾ ਗੁੰਨ ਕੇ ਰੱਖ ਲਿਆ ਸੀਗਾ ਤੇ ਹੁਣ ਫਿਰ ਸਬਜ਼ੀ ਬਣ ਗਈ ਤੇ ਫੁਲਕੇ ਵੀ ਨਾਲ ਹੀ ਲਾ ਲਵਾਂਗੇ। ਤੇ ਅੱਜ ਮੈਂ ਬੂੰਦੀ ਵੀ ਬਣਾਈ ਸੀਗੀ, ਕੱਲ੍ਹ ਬਣਾਈ ਸੀਗੀ ਬੂੰਦੀ ਮੈਂ, ਜਿੱਦਾਂ ਬੇਸਣ ਘੋਲ ਕੇ, ਤੇ ਬਹੁਤ ਸੌਖੀ ਆ। ਜੇ ਕਿਸੇ ਨੇ ਸਿੱਖਣੀ ਆ ਤਾਂ ਕਮੈਂਟਸ 'ਚ ਦੱਸਿਓ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ ਜੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਾਡੇ ਨਾਲ ਇੱਦਾਂ ਹੀ ਬਣੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ।